ਇਕ ਦੂਜੇ ਵਿੱਚ ਰਚ ਮਿਚ ਜਾਈਏ, ਏਨਾ ਨੇੜੇ ਹੋ, ਵਿੱਚ ਮਸ਼ਾਲ ਦੇ ਚਾਨਣ ਜੀਕੂੰ ਫੁੱਲਾਂ ਵਿੱਚ ਖੁਸ਼ਬੋ। ਦਰਦ ਲੁਕਾਇਆਂ ਕਦ ਲੁਕਦੇ ਨੇ, ਵੇਖੇ ਲੱਖ ਲੁਕੋ, ਪਰਦਿਆਂ ਵਿੱਚ ਨਾ ਡੱਕੀ ਰਹਿੰਦੀ ਫੁੱਲਾਂ ਦੀ ਖੁਸ਼ਬੋ। ਦਿਲ ਦਾ ਦਰਦ ਲੁਕਾਇਆ, ਦਿਲ ਦਾ ਭਾਰ ਨਾ ਹੁੰਦਾ ਹੌਲਾ, ਇੱਕ ਵੀ ਹੰਝੂ ਰਹੇ ਨਾ ਬਾਕੀ, ਏਨਾ ਖੁੱਲ੍ਹ ਕੇ ਰੋ। ਹਰ ਇੱਕ ਮੋੜ ਤੇ ਤਾਲੇ ਲਾਈ ਬੈਠੇ ਨੇ ਬਦਖਾਹ, ਵੈਰੀ ਜੱਗ ਦੀਆਂ ਨਜ਼ਰਾਂ ਕੋਲੋਂ ਆਪਣਾ ਆਪ ਲੁਕੋ। ਕਿਸ ਦੀਆਂ ਜ਼ੁਲਫਾਂ ਖੁੱਲ੍ਹ ਕੇ ਰਾਤੀਂ ਕਲੀਆਂ ਨੂੰ ਸ਼ਰਮਾਇਆ, ਵਾ ਫਜ਼ਰ ਦੀ ਘਰ ਘਰ ਲੈਂਦੀ ਫਿਰਦੀ ਏ ਕਣਸੋ। ਉਹਨੂੰ ਕਿਉਂ ਨਹੀਂ ਕਹਿੰਦੇ ਆਪਣੇ ਜਲਵੇ ਰੋਕ ਲਵੇ, ਮੇਰੀਆਂ ਅੱਖੀਆਂ ਤੇ ਕਿਉਂ ਆਪਣੇ ਪਹਿਰੇ ਲਾਂਦੇ ਉਹ। ਤੇਰੇ ਨਾਲ ਇਰਸ਼ਾਦ ਨਵੀਂ ਨਹੀਂ ਜੱਗੋਂ ਤੇਰ੍ਹਵੀਂ ਹੋਈ, ਤੇਰੇ ਨਾਲ ਇਰਸ਼ਾਦ ਨਵੀਂ ਨਹੀਂ ਜੱਗੋਂ ਤੇਰ੍ਹਵੀਂ ਹੋਈ, ਕਿਸ ਦੇ ਨਾਲ ਕਰੋਧੀ ਲੋਕਾਂ ਕੀਤਾ ਨਹੀਂ ਧਰੋਹ।